ਰੀੜ੍ਹ ਦੀ ਹੱਡੀ ਦੀ ਕੋਈ ਵੀ ਸਮੱਸਿਆ ਹੋਵੇ, ਚਾਹੇ ਸਰਵਾਈਕਲ ਹੋਵੇ, ਚਾਹੇ ਡਿਸਕ ਹਿੱਲੀ ਹੋਵੇ, ਉਹ ਬਿਨਾਂ ਦਵਾਈ ਤੋਂ, ਬਿਨਾਂ ਆਪਰੇਸ਼ਨ ਤੋਂ ਠੀਕ ਹੋ ਸਕਦੀ ਹੈ।
ਸਾਡੇ ਕੋਲ ਇਹੋ ਜਿਹੇ ਆਉਂਦੇ ਨੇ ਵੀ ਉਹਨੂੰ ਦੋ ਦੋ ਬੰਦੇ ਫੜ ਕੇ ਲੈ ਕੇ ਆਉਂਦੇ ਆ, ਦੋ ਤਿੰਨ ਬੰਦੇ ਚੱਕ ਕੇ ਲੈ ਕੇ ਆਉਂਦੇ ਆ। ਜਾਂਦੇ ਹੋਏ ਰੱਬ ਦੀ ਕਿਰਪਾ ਨਾਲ ਆਪ ਤੁਰ ਕੇ ਜਾਂਦੇ ਨੇ। ਜਿਹੜੀ ਦਵਾਈ ਹੁੰਦੀ ਉਹ ਟੈਂਪਰੇਰੀ ਟਰੀਟਮੈਂਟ ਹੁੰਦਾ।
ਹੂੰ।
ਠੀਕ ਹੈ, ਜਦੋਂ ਅਸੀਂ ਕੰਮ ਕਰਦੇ ਬੰਦੇ ਦਾ ਪਰਮਾਨੈਂਟ ਪੇਨ ਬੰਦ ਹੁੰਦਾ। ਜਿਵੇਂ ਸਰਵਾਈਕਲ, ਮਤਲਬ ਕਿ ਪੂਰੀ ਰੀੜ੍ਹ ਦੀ ਹੱਡੀ ਹੈ।
ਇਹ ਰੀੜ੍ਹ ਦੀ ਹੱਡੀ ਹੈਗੀ, ਹਾਂਜੀ।
ਹਾਂਜੀ।
ਸਰਵਾਈਕਲ ਇਹਨਾਂ ਚੋਂ ਕਿਹੜਾ ਹੁੰਦਾ?
ਸਭ ਤੋਂ ਪਹਿਲੇ ਜਿਹੜੇ ਸੱਤ ਮਣਕੇ ਹੁੰਦੇ ਆ, ਉਹਨਾਂ ਨੂੰ ਸਰਵਾਈਕਲ ਕਹਿੰਦੇ ਆ।
ਇਹ ਇਲਾਜ ਕਰਾਉਣ ਇੱਥੇ ਪੇਸ਼ੈਂਟ ਆਏ ਵੀ ਹੋਏ ਨੇ।
ਹਾਂ ਜੀ, ਬਹੁਤ ਫਰਕ ਹੈ ਜੀ ਸਾਨੂੰ ਤਾਂ, ਵਧੀਆ ਇਲਾਜ ਹੈ ਇੱਥੇ।
ਵੀਰੇ, ਮੇਰੇ ਚੂਲੇ ਦਾ ਸੀਗਾ, ਚੂਲਾ ਹਿੱਲਿਆ ਹੋਇਆ ਸੀਗਾ ਜੀ।
ਕਿੰਨਾ ਕੁ ਫਰਕ ਹੈ ਵੀਰੇ?
ਮੈਨੂੰ ਸੌ ਚੋਂ ਪੰਜਾਹ ਕੁ ਪਰਸੈਂਟ ਫਰਕ ਲੱਗ ਰਿਹਾ ਵੀਰੇ।
ਮੈਨੂੰ ਤਕਲੀਫ ਬੈਕ ਦੀ ਬਹੁਤ ਜ਼ਿਆਦਾ ਆ।
ਕਮਰ ਦਰਦ ਰਹਿੰਦੀ?
ਕਮਰ ਦਰਦ ਬਹੁਤ ਸੀ।
ਤੇ ਪਹਿਲਾਂ ਹੋਰ ਕਿਤੋਂ ਇਲਾਜ ਵਗੈਰਾ ਕਰਵਾਏ?
ਬਹੁਤ ਕਰਾਏ।
ਇਹ ਫਰਕ ਨਹੀਂ ਪਿਆ ਜੀ?
ਨਹੀਂ ਫਰਕ ਪਿਆ।
ਤੇ ਇੱਥੋਂ ਤੁਹਾਨੂੰ ਕੀ ਫਰਕ ਪੈ ਰਿਹਾ ਹੁਣ?
ਇੱਥੋਂ ਮੈਨੂੰ ਬਹੁਤ, ਮੈਂ ਹਜੇ ਤੀਜੀ ਚੌਥੀ ਕੁ ਵਾਰੀ ਆਈ ਹਾਂ, ਬਹੁਤ ਜ਼ਿਆਦਾ ਫਰਕ ਆ।
ਅੱਛਾ ਜੀ। ਅੱਛਾ, ਕਾਫੀ ਜ਼ਿਆਦਾ ਫਰਕ। ਦਰ- ਦਰਦ ਵਗੈਰਾ ਤੋਂ ਰਾਹਤ?
ਬਹੁਤ ਜ਼ਿਆਦਾ। ਸੱਤਰ ਪਚੱਤਰ, ਹਾਂ, ਦਰਦ ਬਿਲਕੁਲ ਹੁਣ ਠੀਕ ਹੈ, ਕੋਈ ਦਰਦ ਨਹੀਂ ਆ।
ਕਿ ਆਪਾਂ ਪਹੁੰਚੇ ਆ Patiala ਬਾਈ ਮਨਪ੍ਰੀਤ ਕੋਲੇ, B S Healthcare, ਜਿੱਥੇ ਕਿ ਆਪਾਂ ਅੱਜ ਢੂਈ ਦੀਆਂ ਸਾਰੀਆਂ ਸਮੱਸਿਆਵਾਂ ਬਾਰੇ ਗੱਲਬਾਤ ਕਰਨੀ ਹੈ। ਕਹਿੰਦੇ ਵੀ ਜਿਵੇਂ ਢੂਈ ਦੀ ਸਮੱਸਿਆ ਆ ਗਈ ਹੈ ਨਾ, ਤਾਂ ਪਹਿਲਾਂ ਉਹਦੇ ਚ ਸਰਵਾਈਕਲ ਪਾਰਟ ਹੁੰਦਾ ਨਾ, ਸਰਵਾਈਕਲ ਬਾਰੇ ਥੋੜਾ ਦੱਸ ਦਿਓ।
ਹਾਂਜੀ। ਹਾਂਜੀ। ਠੀਕ ਹੈ ਜੀ।
ਤੇ ਉਸ ਤੋਂ ਬਾਅਦ ਜਿਹੜਾ ਅ, ਰੀੜ੍ਹ ਦੀ ਹੱਡੀ, ਜਿਹੜਾ ਬੰਦਾ ਕਹਿੰਦਾ ਵੀ ਢੂਈ ਹਿੱਲ ਗਈ, ਡਿਸਕ ਹਿੱਲ ਗਈ, ਕੀ ਸਮੱਸਿਆਵਾਂ ਹੁੰਦੀਆਂ, ਕੀ ਇਹਨਾਂ ਦਾ ਇਲਾਜ ਹੁੰਦਾ?
ਹਾਂਜੀ। ਠੀਕ। ਸਰ ਦੇਖੋ ਜੀ, ਸਭ ਤੋਂ ਪਹਿਲਾਂ ਤੁਸੀਂ ਕਹੀਏ ਰੀੜ੍ਹ ਦੀ ਹੱਡੀ ਦੇ ਪਾਰਟਸ ਦੇ ਵਿੱਚ ਸਭ ਤੋਂ ਪਹਿਲਾਂ ਜਿਹੜੇ ਵਰਟੀਬਰੇ ਹੁੰਦੇ ਨੇ ਪਹਿਲੇ ਸੱਤ, ਉਹਨਾਂ ਦਾ ਨਾਮ ਸਰਵਾਈਕਲ ਹੈ। ਉਹਨਾਂ ਦੇ ਡਿਸਲੋਕੇਟ ਹੋਣ ਨੂੰ ਜਾਂ ਕਿਸੇ ਵੀ ਤਰ੍ਹਾਂ ਦੇ ਹਿਲਜੁਲ ਨੂੰ, ਉਹਨਾਂ ਦੇ ਵਿੱਚ ਸਰਵਾਈਕਲ ਏਰੀਏ ਦੇ ਵਿੱਚ ਹਿਲਜੁਲ ਨੂੰ ਸਰਵਾਈਕਲ ਕਿਹਾ ਗਿਆ।
ਹੂੰ।
ਠੀਕ ਹੈ, ਇਹ ਕੋਈ ਬਿਮਾਰੀ ਨਹੀਂ ਹੁੰਦੀ, ਇਹ ਮਣਕਿਆਂ ਦੀ ਹੇਰ ਫੇਰ ਹੁੰਦੀ ਹੈ, ਇੱਧਰ ਉੱਧਰ ਹੋਣਾ, ਜਾਂ ਲਾ ਲਓ ਤੁਸੀਂ ਕਾਫੀ ਲੰਬੇ ਟਾਈਮ ਤੱਕ ਪੋਸਚਰ ਦਾ ਇੱਕੇ ਪੋਸਚਰ 'ਚ ਬੈਠਾ ਰਹਿਣਾ, ਇੱਕੇ ਪੋਸਚਰ 'ਚ ਕੋਈ ਕੰਮ ਕਰੀ ਜਾਣਾ। ਜਦੋਂ ਆਪਾਂ ਇੱਕੇ ਪੋਸਚਰ 'ਚ ਬੈਠੇ ਰਹਿੰਦੇ ਜਾਂ ਕੋਈ ਵੀ ਕੰਮ ਕਰਦੇ ਹਾਂ, ਮਣਕਿਆਂ ਦੇ ਵਿੱਚ ਜਿਹੜੀ ਉਹ ਹੁੰਦੀ ਹੈ ਸਪੇਸ ਰਿਡਿਊਸ ਹੋਣ ਲੱਗ ਜਾਂਦੀ ਹੈ।
ਹੂੰ।
ਜਿਵੇਂ ਸਰਵਾਈਕਲ, ਮਤਲਬ ਕਿ ਪੂਰੀ ਰੀੜ੍ਹ ਦੀ ਹੱਡੀ ਹੈ।
ਇਹ ਰੀੜ੍ਹ ਦੀ ਹੱਡੀ ਹੈਗੀ, ਹਾਂਜੀ।
ਹਾਂਜੀ।
ਸਰਵਾਈਕਲ ਇਹਨਾਂ ਚੋਂ ਕਿਹੜਾ ਹੁੰਦਾ?
ਸਭ ਤੋਂ ਪਹਿਲੇ ਜਿਹੜੇ ਸੱਤ ਮਣਕੇ ਹੁੰਦੇ ਆ, ਉਹਨਾਂ ਨੂੰ ਸਰਵਾਈਕਲ ਕਹਿੰਦੇ ਆ। ਜਦੋਂ ਬੰਦਾ ਐਵੇਂ ਕਾਫੀ ਟਾਈਮ ਤੱਕ ਬੈਠਾ ਰਹਿੰਦਾ, ਨੀਚੇ ਨੂੰ ਗਰਦਨ ਕਰਕੇ, ਹਨਾ, ਬੈਠਾ ਰਹਿੰਦਾ, ਤਾਂ ਕੀ ਹੁੰਦਾ ਹੈ, ਜ਼ਿਆਦਾ ਜਿਹੜਾ ਇਫੈਕਟ ਪੈਂਦਾ ਉਹ C three, C four, C five, ਇਹ ਤਿੰਨ ਮਣਕਿਆਂ ਤੇ ਪੈਂਦਾ।
ਜੀ, ਇਹ ਆਪਾਂ ਮੰਨ ਲਓ ਇੱਥੇ ਕਹਿ ਲਈਏ ਵੀ ਧੌਣ ਚ ਹੁੰਦੇ ਆ ਬਈ।
ਹਾਂ ਹਾਂ, ਧੌਣ 'ਚ ਹੁੰਦੇ ਆ ਜੀ।
ਠੀਕ ਹੈ।
ਇਹ ਮਣਕਿਆਂ ਤੇ ਇਫੈਕਟ ਪੈਂਦਾ। ਜਦੋਂ ਜ਼ਿਆਦਾ ਲੰਮਾ ਟਾਈਮ ਆਪਾਂ ਨੀਚੇ ਬੈਠ ਨੂੰ ਝੁਕਾ ਕੇ ਰੱਖਦੇ ਹਾਂ ਐਵੇਂ, ਤਾਂ ਉੱਥੇ ਇੱਕੇ ਥਾਂ ਤੇ ਜ਼ਿਆਦਾ ਲੰਬਾ ਟਾਈਮ ਕੰਮ ਕਰਨ ਕਰਕੇ ਉਹ ਜਗ੍ਹਾ ਦੇ ਵਿੱਚ ਜਿਹੜਾ ਸਪੇਸ ਰਿਡਿਊਸ ਹੋ ਜਾਂਦੀ ਹੈ, ਉਹਦੇ ਕਾਰਨ ਕਰਕੇ ਰੀੜ੍ਹ ਦੀ ਹੱਡੀ ਦੇ ਮਣਕੇ ਬਰੀਕ ਨਰਵਸ ਸਿਸਟਮ ਨੂੰ ਦੱਬ ਲੈਂਦੇ ਨੇ।
ਹੂੰ। ਹੂੰ।
ਜਿਹੜੀਆਂ ਨਾੜਾਂ ਆਪਣੀਆਂ ਬਾਹਾਂ 'ਚ ਵੀ ਜਾਂਦੀਆਂ ਨੇ, ਜਿਹੜੀਆਂ ਨਾੜਾਂ ਆਪਣੇ ਸਿਰ 'ਚ ਵੀ ਜਾਂਦੀਆਂ ਨੇ, ਜਿਹੜੀਆਂ ਨਾੜਾਂ ਆਪਣੀ ਛਾਤੀ 'ਚ ਵੀ ਜਾਂਦੀਆਂ, ਜਿਹੜੀਆਂ ਨਾੜਾਂ ਆਪਣੇ ਪੇਟ 'ਚ ਵੀ ਜਾਂਦੀਆਂ।
ਹੂੰ। ਹੂੰ। ਹੂੰ।
ਸਰਵਾਈਕਲ ਦੇ ਨਾਲ ਸਿਰ ਦੀਆਂ ਦਿੱਕਤਾਂ, ਪੇਟ ਦੀਆਂ ਦਿੱਕਤਾਂ, ਅੱਖਾਂ ਦੀਆਂ ਦਿੱਕਤਾਂ, ਬਾਹਾਂ ਦੀਆਂ ਦਿੱਕਤਾਂ, ਇਹ ਚੀਜ਼ਾਂ ਹੁੰਦੀਆਂ ਨੇ ਸਰਵਾਈਕਲ ਨਾਲ, ਇਕੱਲੇ ਸਰਵਾਈਕਲ ਦੀ।
ਅੱਛਾ ਜੀ। ਅੱਛਾ, ਇਸੇ ਦੇ ਨਾਲ ਹੀ ਸਾਰੀਆਂ ਸਮੱਸਿਆਵਾਂ ਹੋ ਜਾਂਦੀਆਂ। ਅੱਛਾ ਜੀ।
ਹਾਂਜੀ ਹਾਂਜੀ ਹਾਂਜੀ, ਕਿਉਂਕਿ ਇਹ ਨਾੜਾਂ ਇਹਦੇ ਵਿੱਚ ਹੀ ਆਉਂਦੀਆਂ ਨੇ ਸਰਵਾਈਕਲ ਦੇ।
ਜੀ।
ਜਦੋਂ ਨਾੜਾਂ ਦੇ ਵਿੱਚ ਬਲੱਡ ਸਰਕੂਲੇਸ਼ਨ ਘਟੂਗਾ, ਨਾਰਮਲ ਜੀ ਗੱਲ ਹੈ, ਦਿੱਕਤ ਆਊਗੀ ਆਊਗੀ ਜੀ।
ਬਿਲਕੁਲ ਜੀ।
ਹਾਂਜੀ ਸਰ।
ਤੇ ਉਸ ਤੋਂ ਇਲਾਵਾ ਜਿਵੇਂ ਸਰਵਾਈਕਲ ਹੋ ਗਿਆ, ਆਪਾਂ ਕਈ ਵੀਰਾਂ ਨੂੰ ਹਨਾ ਨਹੀਂ ਪਤਾ ਹੋਣਾ, ਕਿਉਂਕਿ ਸਰਵਾਈਕਲ ਅਗਲਾ ਕਹਿੰਦਾ ਯਾਰ ਮੈਨੂੰ ਤਾਂ ਸਰਵਾਈਕਲ ਹੋ ਗਿਆ, ਬਿਮਾਰੀ ਹੋ ਗਈ। ਹਾਲਾਂਕਿ ਜਿਵੇਂ ਤੁਸੀਂ ਦੱਸਿਆ ਸਰਵਾਈਕਲ ਤਾਂ ਇੱਕ ਸਰੀਰ ਦਾ ਹਿੱਸਾ ਹੈਗਾ, ਉਹ ਮਣਕੇ ਹੁੰਦੇ ਨਾ ਸੀ ਵਨ ਤੋਂ ਸੀ ਸੈਵਨ ਹਨਾ, ਸੱਤ ਮਣਕੇ ਹੁੰਦੇ ਹੈਗੇ, ਉਹਨਾਂ ਨੂੰ ਜਦੋਂ ਮਾੜੀ ਮੋਟੀ ਡਿਸਲੋਕੇਸ਼ਨ ਹੋ ਜਾਂਦੀ ਹੈ ਉਹਨੂੰ ਆਪਾਂ ਕਹਿੰਦੇ ਸਰਵਾਈਕਲ ਹੋ ਗਿਆ।
ਹਾਂਜੀ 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 ਸਰਵਾਈਕਲ ਹੋ ਗਿਆ।
ਉਸ ਤੋਂ ਥੱਲੇ ਵਾਲੇ ਜਿਵੇਂ ਆਹ ਦੱਸਿਆ, ਇਹ ਇਹ ਇਹਨਾਂ 'ਚ ਵੀ ਸਮੱਸਿਆ ਹੁੰਦੀ, ਜਿਹੜੇ ਡਿਸਕ ਡੁਸਕ ਕਹਿੰਦੇ ਬਈ, ਉਹ ਕਿਹੜੇ ਹੁੰਦੇ ਹੈਗੇ?
ਸਰ ਡਿਸਕ ਹੁੰਦੀ ਹੈ ਮਣਕਿਆਂ ਦੇ ਵਿਚਾਲੇ ਗੁੱਦ ਹੁੰਦੀ ਹੈ ਜਿਹੜੀ, ਦੋ ਮਣਕਿਆਂ ਦੇ ਵਿਚਾਲੇ, ਉਹ ਸਾਰੇ ਮਣਕਿਆਂ 'ਚ ਹੁੰਦੀ ਹੈ।
ਗੁੱਦ ਹੁੰਦੀ ਆ ਉਹ, ਜਿਵੇਂ ਜਿਵੇਂ ਆਪਾਂ ਮੇਰੇ ਖਿਆਲ ਆਹ ਵਾਲੀ ਹੈਗੀ ਹੈਗੀ ਆਹ ਆਹ ਗੁੱਦ ਹੀ ਆਹ ਬਈ ਨੇੜੇ ਕਰਕੇ ਆਪਾਂ ਦਿਖਾ ਦਿੰਦੇ ਹੈਗੇ।
ਹਾਂਜੀ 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 ਹਾਂਜੀ
ਆਹ ਜਿਵੇਂ ਆਪਣਾ ਕਹਿ ਲਈਏ ਮਣਕੇ ਹੋ ਗਏ, ਆਹ ਵਿਚਾਲੇ ਗੁੱਦ ਹੈ, ਇਹ ਹਿੱਲ ਜਾਂਦੀ ਹੈ ਤਾਂ ਇਹਦੇ ਨਾਲ ਵੀ ਸਮੱਸਿਆ ਹੋ ਜਾਂਦੀ ਹੈ।
ਹਾਂਜੀ ਹਾਂ, ਕਹਿ ਸਕਦੇ ਹੋ ਵੀ ਇਹ ਜਦੋਂ ਆਪਣੀ ਥਾਂ ਹਿੱਲਦੀ ਨਹੀਂ, ਇਹ ਪੱਟਦੀ ਹੈ ਬਾਈ।
ਅੱਛਾ ਜੀ।
ਇਹ ਪਾੜ ਕੇ ਉਹਦੇ ਵਿੱਚੋਂ ਲਿਕੁਇਡ ਨਿਕਲ ਜਾਂਦਾ, ਫਿਰ ਮਣਕੇ ਆਪਸ 'ਚ ਚਿਪਕ ਜਾਂਦੇ ਨੇ।
ਉਹਦਾ ਫਿਰ ਹੱਲ ਕੀ ਹੈ ਬਾਈ ਜੀ?
ਸਰ ਹੱਲ ਮੈਂ ਤੁਹਾਨੂੰ ਦੱਸਣ ਲੱਗਿਆ ਅੱਜ। ਪਹਿਲਾਂ ਹਜੇ ਤਾਂ ਆਪਾਂ ਗੱਲ ਸਰਵਾਈਕਲ ਦੀ ਓ ਕਰੀ ਹੈ।
ਹਾਂਜੀ
ਠੀਕ ਹੈ, ਜਿਵੇਂ ਆਪਣੇ ਸਾਰੇ ਸਰੀਰ ਦਾ ਜਿਹੜਾ ਧੁਰਾ ਬੇਸ ਹੈ ਉਹ ਰੀੜ੍ਹ ਦੀ ਹੱਡੀ ਹੈ।
ਹਾਂਜੀ, ਬਿਲਕੁਲ ਬਿਲਕੁਲ।
ਠੀਕ ਹੈ, ਪਰ ਰੀੜ੍ਹ ਦੀ ਹੱਡੀ ਦਾ ਬੇਸ ਚੂਲਾ ਹੈ।
ਚੂਲਾ, ਠੀਕ ਹੈ ਜੀ।
ਹਾਂ, ਠੀਕ ਹੈ, ਜਿਹੜੇ ਨਿਚਲੇ ਮਣਕੇ ਹਿੱਲਦੇ ਨੇ ਉਹ ਤਾਂ ਚੂਲੇ ਕਰਕੇ ਹਿੱਲਦੇ ਨੇ।
ਠੀਕ ਹੈ ਜੀ।
ਜਿਹੜੇ ਉੱਪਰਲੇ ਉੱਪਰਲੇ ਮਣਕੇ ਹੁੰਦੇ ਨੇ, ਸਰਵਾਈਕਲ ਲਾ ਲਓ, ਮਾੜੇ ਮੋਟੇ ਥਰੋਸਿਆ ਥਰੋਸਿਆ ਜਾਂ ਡੋਰਸਲ ਕਹਿੰਦੇ ਆ ਜਿਹਨੂੰ ਆਪਾਂ, ਛੇ ਤੱਕ, ਪਹਿਲੇ ਛੇ ਮਣਕੇ ਉਹ ਹਿੱਲਦੇ ਨੇ ਪੋਸਚਰ ਕਰਕੇ।
ਵੀ ਜਦੋਂ ਆਪਾਂ ਬਹਿੰਦੇ ਆ ਉਦੋਂ ਸਹੀ ਨਹੀਂ ਬਹਿੰਦੇ, ਝੁੱਕ ਕੇ ਬਹਿੰਦੇ ਆ ਜਾਂ ਹਨਾ, ਉਹ ਉਸ ਚੀਜ਼ ਕਰਕੇ।
ਹਾਂ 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 ਹਾਂਜੀ ਹਾਂਜੀ।
ਠੀਕ ਹੈ।
ਸਰਵਾਈਕਲ ਤੇ ਇਹਨਾਂ ਦੇ ਮਣਕੇ 'ਚ ਹਿੱਲਣ 'ਚ ਥੋੜ੍ਹਾ ਜਿਹਾ ਡਿਫਰੈਂਸ ਹੈ, ਪਰ ਮਤਲਬ ਕਿ ਜਦੋਂ ਆਪਣਾ ਚੂਲਾ ਹਿੱਲ ਜਾਂਦਾ, ਠੀਕ ਹੈ, ਚੂਲਾ ਹਿੱਲੂਗਾ, ਜੇ ਇੱਕ ਪਾਸੇ ਨੂੰ ਹਿੱਲੂਗਾ ਤਾਂ ਨਾਰਮਲ ਜਿਹੀ ਗੱਲ ਆ, ਮਣਕੇ ਵੀ ਆਪਣੇ ਹਿੱਲਣਗੇ ਹੀ ਹਿੱਲਣਗੇ।
ਹਾਂਜੀ।
ਜਿਹੜੀ ਤੁਸੀਂ ਹੁਣ ਗੁੱਦ ਦੀ ਗੱਲ ਕਰਦੇ ਹੋ, ਜਿਹੜੀ ਡਿਸਕ ਦੀ ਗੱਲ ਕਰਦੇ ਹੋ, ਤਾਂ ਉਹ ਡਿਸਕ ਬਾਹਰ ਨਿਕਲੂਗੀ, ਉਹ ਨਿਕਲੂਗੀ। ਇਹ ਬਾਈ ਦਾ ਉਹੀ ਕੰਮ ਹੋਇਆ ਹੋਇਆ।
ਇਹਨਾਂ ਦੀ ਡਿਸਕ।
ਪਹਿਲਾਂ ਇਹਦਾ ਚੂਲਾ ਹਿੱਲਿਆ ਹੋਇਆ, ਚੂਲੇ ਹਿੱਲਣ ਦੇ ਨਾਲ ਇਹਦਾ ਲੱਕ ਦੇ ਵਿੱਚ ਦਿੱਕਤ ਆਈ ਹੋਈ ਹੈ।
ਠੀਕ ਹੈ।
ਲੱਕ ਦੇ ਵਿੱਚ ਐਲ ਐਲ ਸੀਰੀਜ਼ ਦੇ ਵਿੱਚ ਦਿੱਕਤ ਹੈ ਇਹਦੀ। ਇਹਦੇ ਮਣਕਿਆਂ ਦੀ ਰਿਪੋਰਟ ਇਹ ਬੋਲੂਗੀ, ਇਹਦੇ ਐਲ ਫੋਰ ਫਾਈਵ ਤੇ ਐਸ ਵਨ ਦੇ ਵਿੱਚ ਦਿੱਕਤ ਆਈ ਹੋਈ ਹੈ।
ਠੀਕ ਹੈ ਜੀ।
ਜਦੋਂ ਐਲ ਫੋਰ ਫਾਈਵ ਤੇ ਐਸ ਵਨ ਦੇ ਵਿੱਚ ਕੋਈ ਵੀ ਨਾੜ ਦੱਬੂਗੀ, ਉਹ ਲੱਤਾਂ ਦੀਆਂ ਨਾੜਾਂ ਦੱਬਣਗੀਆਂ। ਦਿੱਕਤ ਇਹਦੇ ਚੂਲੇ 'ਚ ਆ, ਲੱਤਾਂ 'ਚ ਇਹਦੇ ਦਰਦ ਜਾਂਦਾ ਦੋਵਾਂ 'ਚ।
ਅੱਛਾ ਜੀ।
ਠੀਕ ਹੈ, ਲੱਤਾਂ 'ਚ ਵੀ ਦਰਦ ਜਾਂਦਾ, ਇਹਦੇ ਗੋਡੇ ਵੀ ਖਤਮ ਹੋਏ ਪਏ ਨੇ ਦੋਵੇਂ।
ਹੂੰ।
ਠੀਕ ਹੈ, ਇਹਦੇ ਗੋਡਿਆਂ 'ਚ ਵੀ ਦਰਦ ਹੈ ਮੁੰਡੇ ਦੇ।
ਠੀਕ ਹੈ ਜੀ।
ਹਾਂਜੀ ਹਾਂ, ਇਹ ਅੱਜ ਸਾਡੇ ਕੋਲ ਦੂਜੀ ਵਾਰ ਆਇਆ ਮੁੰਡਾ।
ਅੱਛਾ, ਤੇ ਇਹਨਾਂ ਇਹਦੇ ਨਾਲ ਫਰਕ ਪੈ ਰਿਹਾ ਜੀ ਫਿਰ ਇਹਨਾਂ ਨੂੰ?
ਬਿਲਕੁਲ ਪਊਗਾ ਜੀ ਫਰਕ। ਜਦੋਂ ਆਪਾਂ ਚੀਜ਼ ਨੂੰ ਇਹ ਮਤਲਬ ਕਿ ਕੋਈ ਵੀ ਚੀਜ਼ ਆਪਣੀ ਥਾਂ ਤੋਂ ਹਿੱਲੀ ਹੋਈ ਹੈ, ਜਦੋਂ ਉਹਨੂੰ ਆਪਣੀ ਥਾਂ ਤੇ ਖੜਾ ਦਿੰਦੇ ਹਾਂ, ਫਰਕ ਪਏਗਾ ਹੀ ਜੀ।
ਠੀਕ।
ਇਹ ਤਾਂ ਨਹੀਂ ਹੋਏ ਹੋ ਹੀ ਨਹੀਂ ਸਕਦਾ ਵੀ ਫਰਕ ਨਾ ਪਵੇ।
ਤੇ ਜਿਵੇਂ ਕਈ ਹੁਣ ਜਿਵੇਂ ਆਪਾਂ ਗੱਲ ਕੀਤੀ ਹੈ ਵੀ ਡਾਕਟਰ ਕਹਿ ਦਿੰਦੇ ਉਹਨਾਂ ਨੂੰ ਵੀ ਤੁਹਾਡੀ ਢੂਈ ਦੇ ਵਿੱਚ ਆਹ ਸਮੱਸਿਆ ਹੈ, ਇਹਦਾ ਤਾਂ ਜੀ ਆਪਰੇਸ਼ਨ ਕਰਨਾ ਪਊਗਾ।
ਹਾਂਜੀ,
ਆਪਰੇਸ਼ਨ ਤੋਂ ਬਿਨਾਂ ਵੀ ਹੱਲ ਹੋ ਜਾਂਦਾ ਜੀ ਤੁਹਾਡੇ ਵਾਲੇ ਜਿਹੜੇ ਤਰੀਕੇ ਨਾਲ ਆਪਾਂ ਕਹਿ ਲਈਏ?
ਸੌ ਪਰਸੈਂਟ ਹੁੰਦਾ ਸਰ। ਆਪਰੇਸ਼ਨ ਕਰਕੇ ਉਹ ਕੀ ਕਰਦਾ ਡਾਕਟਰ, ਮੈਂ ਸਾਰਿਆਂ ਦੀ ਗੱਲ ਕਰਦਾ, ਕੀ ਕਰਦੇ ਨੇ ਉਹ? ਜੇ ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਕਰਦੇ ਨੇ, ਉਹ ਕਿਹੜਾ ਡਿਸਕ ਪਾ ਦੇਣਗੇ ਤੁਹਾਡੀ ਨਵੀਂ, ਜਾਂ ਉਹ ਕਿਹੜਾ ਤੁਹਾਡਾ ਕੋਈ ਮਣਕਾ ਪਾ ਦੇਣਗੇ ਨਵੇਂ।
ਅੱਛਾ, ਡਿਸਕ ਨਹੀਂ ਨਵੀਂ ਪੈਂਦੀ।
ਹਾਂ, ਸਰਵਾਈਕਲ ਦੇ ਬਹੁਤ ਡਾਕਟਰ ਪਾਉਂਦੇ ਨੇ ਮਣਕੇ, ਇੱਥੋਂ ਆਪਰੇਟ ਕਰ ਦਿੰਦੇ ਨੇ ਉਹ, ਇੱਥੇ ਵਾਲੀ ਹੱਡੀ ਕੱਢ ਕੇ ਜਾਂ ਬਾਡੀ ਦੇ ਕਿਸੇ ਵੀ ਪਾਰਟ ਦੀ ਹੱਡੀ ਕੱਢ ਕੇ ਸਰਵਾਈਕਲ ਦਾ ਮਣਕਾ ਬਣਾ ਕੇ ਪਾ ਦਿੰਦੇ ਨੇ, ਪਰ ਇੱਥੇ ਤਾਂ ਨਹੀਂ ਤੁਸੀਂ ਕੋਈ ਮਣਕਾ ਪਵਾ ਸਕਦੇ।
ਠੀਕ ਹੈ ਜੀ।
ਠੀਕ ਹੈ, ਉਹ ਕੀ ਕਰਦੇ ਨੇ, ਇਹਨੂੰ ਸਿੱਧਾ ਕਰਕੇ ਇਹਦੇ ਨਾਲ ਸਪੋਰਟਾਂ ਲਾ ਦਿੰਦੇ ਨੇ ਦੋ।
ਅੱਛਾ, ਸਪੋਰਟਾਂ ਲੱਗ ਜਾਂਦੀਆਂ, ਠੀਕ ਹੈ।
ਹਾਂ, ਜਦੋਂ ਉਹ ਰੀੜ੍ਹ ਦੀ ਹੱਡੀ ਸਿੱਧੀ ਰਹਿੰਦੀ ਹੈ ਤਾਂ ਆਪਣਾ ਦਰਦ ਘੱਟ ਜਾਂਦਾ।
ਕੁਝ ਪਰਸੈਂਟ ਕੇਸਾਂ 'ਚ ਦਰਦ ਘਟ ਜਾਂਦਾ, ਪਰ ਕੁਝ ਪਰਸੈਂਟ ਕੇਸਾਂ 'ਚ ਨਹੀਂ ਘਟਦਾ।
ਠੀਕ ਹੈ। ਤੇ ਤੁਹਾਡਾ ਫਿਰ ਜਿਹੜਾ ਹੱਲ ਹੈ, ਉਹ ਕਰਨ ਦਾ ਤਰੀਕਾ ਕੀ ਹੈ ਜੀ? ਜਿਵੇਂ ਉਹ ਤਾਂ ਤੁਸੀਂ ਕਿਹਾ ਵੀ ਸਪੋਰਟਾਂ ਲਾਉਣ ਦੇ, ਤੁਹਾਡੇ ਤੁਹਾਡੇ ਤਰੀਕੇ ਨਾਲ ਕੀ ਫਰਕ ਪੈਂਦਾ ਜੀ?
ਜਿਹੜੀ ਚੀਜ਼ ਹਿੱਲੀ ਹੋਈ ਹੈ, ਜੇ ਚੂਲਾ ਹਿੱਲੂਗਾ ਤਾਂ ਹੀ ਮਣਕੇ ਹਿੱਲਣਗੇ।
ਹਾਂਜੀ। ਹਾਂਜੀ।
ਠੀਕ ਹੈ, ਪਹਿਲਾਂ ਚੂਲਾ ਸੈੱਟ ਕਰਾਂਗੇ, ਫਿਰ ਮਣਕਿਆਂ ਨੂੰ ਸਪੋਰਟ ਲਾ ਕੇ ਅਸੀਂ ਖੜਾਵਾਂਗੇ। ਸਾਡੀ ਸਪੋਰਟ ਬਾਹਰੀ ਹੈ, ਉਹਨਾਂ ਦੀ ਸਪੋਰਟ ਅੰਦਰੂਨੀ ਹੈ। ਅੰਦਰੂਨੀ ਪਲੇਟਾਂ ਪਾਉਣਗੇ ਉਹ।
ਅੱਛਾ, ਠੀਕ ਹੈ।
ਸਾਡੇ ਨਾਲ ਕੀ ਹੈ, ਅਸੀਂ ਬਾਹਰੋਂ ਕਿਸੇ ਵੀ ਸਾਡੀਆਂ ਆਪਦੀਆਂ ਟੈਕਨੀਕਾਂ ਉਹਨਾਂ ਨਾਲ ਖੜਾ ਦਿੰਦੇ ਹਾਂ ਜੀ ਇਹਨਾਂ ਨੂੰ।
ਵੀ ਤੁਸੀਂ ਕੋਈ ਉਹ ਆਪਰੇਸ਼ਨ ਨਹੀਂ ਕਰਦੇ?
ਨਾ ਜੀ, ਕੋਈ ਦਵਾਈ ਨਹੀਂ ਦਿੰਦੇ।
ਕੋਈ ਦਵਾਈ ਨਹੀਂ ਦਿੰਦੇ? ਇੱਥੇ ਜੋ ਵੀ ਤਕਨੀਕੀ ਤੁਹਾਡੀ ਤਕਨੀਕ ਹੈ ਹਨਾ, ਉਸ ਉਹਦੇ ਨਾਲ ਹੱਲ ਕਰਦੇ ਹੋ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਜਿਹੜੇ ਆਹ ਆਪ- ਆਪਣੇ ਆਪਾਂ ਕਹਿ ਲਈਏ ਜਿਹੜੇ ਅ, ਤੁਸੀਂ ਦੱਸੇ ਹੈ ਆਹ ਲੋਅਰ ਟੇਲ ਬੋਨ ਵਾਲੇ ਆ ਗਏ ਹਨਾ, ਇਹ ਤਾਂ ਚੂਲੇ ਨਾਲ ਰਿਲੇਟਡ ਹੈ।
ਥੋੜ੍ਹੀ ਲੱਤਾਂ ਖੋਲ੍ਹੋ। ਹਾਂਜੀ। ਹਾਂਜੀ। ਹਾਂਜੀ।
ਜਿਹੜੇ ਆਹ ਵਾਲੀ ਸਮੱਸਿਆ ਹੁੰਦੀ, ਜਿਵੇਂ ਲੋਅਰ ਬੈਕ, ਜਿਵੇਂ ਕਹਿੰਦਾ ਬੰਦਾ ਥੱਲੇੋਂ ਢੂਈ ਦੁਖਦੀ ਹੈ, ਉਹ ਆਹ ਮਣਕਿਆਂ 'ਚ ਦਿੱਕਤ ਹੁੰਦੀ ਹੈ?
ਹਾਂਜੀ, ਜਦੋਂ ਆਪਾਂ ਕਹਿ ਦਿੰਦੇ ਹਾਂ ਕਈਆਂ ਦੇ ਵੇਟ ਚੱਕਣ ਸਾਰ ਚੁੱਕ ਪੈ ਜਾਂਦੀ ਹੈ ਜਾਂ ਕੁਝ ਹੋ ਜਾਂਦੀ ਹੈ।
ਜਿਵੇਂ ਮੈਨ- ਮੈਨੂੰ ਵੀ ਉਹ ਸਮੱਸਿਆ ਆ ਜਾਂਦੀ, ਮੈਂ ਕਦੇ ਵਜਨ ਚੱਕਾਂ ਤਾਂ ਮੈਨੂੰ ਇੱਥੇ ਹੀ ਦਰਦ ਹੁੰਦਾ ਇਹਨਾਂ ਦੇ ਮਣਕਿਆਂ।
ਹਾਂਜੀ। ਉਹ ਐਲ ਸੀਰੀਜ਼ 'ਚ ਦਿੱਕਤ ਆਊਗੀ ਬੰਦੇ ਦੇ।
ਅੱਛਾ ਜੀ।
ਠੀਕ ਹੈ ਜੀ। ਉਹ ਐਲ ਸੀਰੀਜ਼ 'ਚ ਜਿਵੇਂ ਚੁੱਕ ਪੈਣੀ ਭਾਰ ਚੱਕਣ ਨਾਲ ਜਾਂ ਝੁਕਿਆ ਹੀ ਰਹਿੰਦਾ ਬੰਦਾ ਜਾਂ ਕੋਈ ਵੀ ਲਾ ਲਓ, ਜਿਹਦੇ ਲੋਅਰ ਬੈਕ 'ਚ ਦਰਦ ਹੁੰਦਾ, ਉਹ ਐਲ ਸੀਰੀਜ਼ ਹੁੰਦੀ ਹੈ ਜੀ।
ਹੂੰ ਹੂੰ ਹੂੰ। ਇਹ ਇਹ ਜਿਵੇਂ ਮੰਨ ਲਓ ਭਾਰ ਚੱਕਣ ਕਰਕੇ ਕਿਸੇ ਦੀ ਕੋਈ ਸਮੱਸਿਆ ਆਈ ਹੋਈ ਹੈ, ਉਹ ਇੱਥੇ ਜਿਹੜਾ ਤੁਹਾਡਾ ਤਰੀਕਾ ਹੈ ਇਸੇ ਨਾਲ ਹੀ ਠੀਕ ਹੋ ਜਾਂਦਾ?
ਹਾਂਜੀ। ਬਿਲਕੁਲ ਸਰ, ਸੌ ਪਰਸੈਂਟ ਹੋ ਜਾਂਦਾ ਜੀ।
ਤੇ ਕਿੰਨੀਆਂ ਸਿਟਿੰਗਾਂ ਉਹਦੇ ਵਿੱਚ ਠੀਕ ਹੁੰਦਾ?
ਸਰ, ਠੀਕ ਬੰਦੇ ਦੀ ਬਾਡੀ ਤੇ ਡਿਪੈਂਡ ਹੈ ਜੀ। ਹੁਣ ਸਾਨੂੰ ਇਹ ਨਹੀਂ ਨਾ ਪਤਾ ਵੀ ਉਹਦੀ ਬਾਡੀ 'ਚ ਕਿੰਨੀ ਕੁ ਤਾਕਤ ਹੈ, ਪਹਿਲਾ ਕਾਰਨ।
ਠੀਕ ਠੀਕ ਹੈ ਜੀ।
ਦੂਜਾ ਕਾਰਨ, ਉਹਦੀ ਬਾਡੀ ਕਿੰਨੇ ਕੁ ਟਾਈਮ ਤੋਂ ਹਿੱਲੀ ਹੋਈ ਹੈ, ਦੂਜਾ ਕਾਰਨ।
ਹੂੰ
ਤੀਜਾ ਕਾਰਨ ਕਿ ਉਹਦੀ ਬਾਡੀ 'ਚ ਕੋਈ ਬੈਬਾਦੀ ਤਾਂ ਨਹੀਂ ਹੈਗੀ।
ਹੂੰ।
ਇਹ ਤਿੰਨ ਚਾਰ ਚੀਜ਼ਾਂ ਮੈਟਰ ਕਰਦੀਆਂ ਨੇ ਜੀ।
ਠੀਕ ਹੈ ਜੀ।
ਠੀਕ ਹੈ, ਇਹਦੇ ਹਿਸਾਬ ਨਾਲ ਅਸੀਂ ਟ੍ਰੀਟਮੈਂਟ ਕਰਦੇ ਹਾਂ ਜੀ।
ਠੀਕ ਹੈ। ਤੇ ਜਿਵੇਂ ਮੰਨ ਲਓ ਸੀਟਿੰਗ ਦੱਸਿਆ, ਇੱਕ ਸੀਟਿੰਗ ਹੋ ਗਈ, ਉਸ ਤੋਂ ਬਾਅਦ ਕਿੰਨੀਆਂ ਕੁ ਸੀਟਿੰਗ ਵੱਧ ਤੋਂ ਵੱਧ ਲਾਉਣੀਆਂ ਪੈ ਜਾਂਦੀਆਂ? ਜੇ ਮੰਨ ਲਓ ਸਰੀਰ, ਜਿਵੇਂ ਤੁਸੀਂ ਦੱਸਿਆ ਕਈ ਵਾਰ ਤਾਂ ਸਰੀਰ ਕੋਈ ਕਮਜ਼ੋਰ ਹੁੰਦਾ, ਤਾਕਤ ਹੁੰਦਾ, ਵੱਧ ਤੋਂ ਵੱਧ ਕਿੰਨੀਆਂ ਕੁ ਅੰਦਾ- ਅੰਦਾਜ਼ੇ ਦੇ ਤੌਰ ਤੇ?
ਸਰ, ਕੋਈ ਵੀ ਸੀਟਿੰਗ ਦੀ ਗਿਣਤੀ ਨਹੀਂ ਹੁੰਦੀ ਜੀ। ਕੋਈ ਵੀ ਬੰਦਾ ਪਹਿਲੀ ਵਾਰ 'ਚ ਵੀ ਠੀਕ ਹੋ ਜਾਂਦਾ, ਕੋਈ ਬੰਦਾ ਦਸ, ਹਾਂ, ਕਈ ਬੰਦੇ ਦਸਵੀਂ ਵਾਰ 'ਚ ਵੀ ਠੀਕ ਹੁੰਦੇ।
ਅੱਛਾ, ਪਹਿਲੀ ਵਾਰ 'ਚ ਵੀ ਹੋ ਜਾਂਦਾ, ਠੀਕ ਹੈ। ਦਸਵੀਂ ਵਾਰ 'ਚ ਵੀ।
ਹਾਂ।
ਤੇ ਸੀਟਿੰਗ ਕਿੰਨੇ ਦਿਨਾਂ ਬਾਅਦ ਹੁੰਦੀ ਹੈ ਫਿਰ?
ਅਸੀਂ ਚਾਰ ਦਿਨਾਂ ਬਾਅਦ ਸੀਟਿੰਗ ਦਿੰਦੇ ਹਾਂ ਜੀ।
ਤੇ ਜੇ ਕਿਸੇ ਨੇ ਦੂਰੋਂ ਆ ਬੰਦਾ ਡੇਲੀ ਆਉਣਾ ਹੋਵੇ ਜੀ?
ਸਰ, ਡੇਲੀ ਦਾ ਕੋਈ ਮਤਲਬ ਹੀ ਨਹੀਂ ਬਣਦਾ ਹੈਗਾ। ਸਾਡਾ ਕੰਮ ਤੁਹਾਨੂੰ ਮੈਂ ਹੁਣੇ ਦੱਸ ਕੇ ਹਟਿਆ ਵੀ ਜੁਆਇੰਟ ਨੂੰ ਆਪਣੀ ਥਾਂ ਤੇ ਖੜਾਉਣਾ। ਜੇ ਮੈਂ ਉਹਨੂੰ ਰੋਜ਼ ਰੋਜ਼ ਛੇੜੀ ਜਾਊਂਗਾ, ਕਿੱਥੋਂ ਖੜੂਗਾ? ਉਹ ਤਾਂ ਹਿੱਲੀ ਜਾਊਗਾ, ਰੋਜ਼ ਰੋਜ਼ ਹੀ ਹਿੱਲੀ ਜਾਊਗਾ।
ਉਹਨੂੰ ਟਾਈਮ ਦੇਣਾ ਜ਼ਰੂਰੀ।
ਹੁਣ ਤਾਂ ਟਾਈਮ ਦੇਣਾ ਬਿਲਕੁਲ ਜ਼ਰੂਰੀ ਹੈ। ਡਾਕਟਰ ਪੰਦਰਾਂ ਤੋਂ ਵੀਹ ਦਿਨ ਦਾ ਟਾਈਮ ਲਾਉਂਦਾ ਜਦੋਂ ਪਲਸਤਰ ਲਾਉਂਦਾ। ਕਿਉਂ ਲਾਉਂਦਾ ਉਹ? ਉਹ ਤਾਂ ਰੋਜ਼ ਰੋਜ਼ ਵੀ ਟ੍ਰੀਟਮੈਂਟ ਕਰ ਸਕਦਾ।
ਜੀ।
ਕਿਉਂ ਲਾਉਂਦਾ ਜੀ ਇੰਨੇ ਦਿਨਾਂ ਦਾ? ਕਿ ਉਹ ਖੜ ਜੇ, ਜੁੜ ਜੇ ਚੀਜ਼।
ਜੁੜ ਜੇ।
ਹਾਂ, ਹੁਣ ਸਾਡਾ ਕੰਮ ਵੀ ਇਹੀ ਹੈ, ਜੋ ਅਸੀਂ ਟ੍ਰੀਟਮੈਂਟ ਕਰਦੇ ਹਾਂ, ਵੀ ਆਪਣੀ ਥਾਂ ਤੇ ਖੜ ਜੇ ਉਹ, ਫਿਕਸ ਹੋ ਜੇ ਉੱਥੇ, ਜਿਹੜੀ ਪ੍ਰੋਬਲਮ ਉਹਦਾ ਹੱਲ ਹੋ ਜੇ।
ਹੂੰ ਹੂੰ। ਠੀਕ ਹੈ ਜੀ। ਤਾਂ ਕਹਿਣ ਦਾ ਭਾਵ ਇਹੀ ਹੈ ਵੀ ਅ, ਜਿਹੜਾ ਇਹਦੇ ਵਿੱਚ ਜਿਹੜੀ ਮੇਨ ਸਮੱਸਿਆ ਹੁੰਦੀ ਹੈ, ਚਾਹੇ ਇਹ ਮਣਕੇ ਜਾਂ ਕੋਈ ਵੀ ਹੈ, ਇਹ ਡਿਸਲੋਕੇਸ਼ਨ, ਜਿਵੇਂ ਤੁਸੀਂ ਦੱਸਿਆ ਵੀ ਆਪਣੀ ਥਾਂ ਤੋਂ ਚੀਜ਼ ਹਿੱਲ ਜਾਂਦੀ ਹੈ, ਉਹ ਜ਼ਿਆਦਾ ਸਮੱਸਿਆ ਹੁੰਦੀ ਹੈ।
ਬਿਲਕੁਲ।
ਤੁਸੀਂ ਆਹ ਤਕਨੀਕ ਜੋ ਵੀ ਤੁਸੀਂ ਹਨਾ ਕਰ ਰਹੇ ਹੋ, ਇਹਦੇ ਨਾਲ ਜਿਹੜੀ ਉਹਨੂੰ ਮਣਕਿਆਂ ਨੂੰ ਕਹਿ ਲਈਏ, ਉਹਨਾਂ ਨੂੰ ਸਹੀ ਜਗ੍ਹਾ ਦੇ ਉੱਤੇ ਲੈ ਆਉਂਦੇ, ਉਹਦੇ ਕਰਕੇ ਜਿਹੜੀ ਸਮੱਸਿਆ ਆਪਣੇ ਆਪ ਠੀਕ ਹੋ ਜਾਂਦੀ ਹੈ।
ਬਿਲਕੁਲ ਸਰ। ਹਾਂਜੀ।
ਤਾਂ ਇਹ ਕੋਈ ਦਵਾਈ ਨਹੀਂ ਹੈ ਹਨਾ, ਕੋਈ ਆਪਰੇਸ਼ਨ ਨਹੀਂ ਹੈ, ਇਹ ਇੱਕ ਤਕਨੀਕੀ ਕੰਮ ਹੈ ਹਨਾ ਜੀ।
ਹਾਂਜੀ।
ਤੇ
ਜਦੋਂ ਤੁਹਾਡੇ ਕੋਈ ਵੀ ਪੇਨ ਹੁੰਦਾ, ਤੁਸੀਂ ਦਵਾਈ ਲੈ ਕੇ ਪੇਨ ਰੋਕ ਸਕਦੇ ਹੋ ਕੁਝ ਕੁ ਟਾਈਮ ਵਾਸਤੇ।
ਹਾਂਜੀ।
ਜਿਹੜੀ ਦਵਾਈ ਹੁੰਦੀ ਉਹ ਟੈਂਪਰੇਰੀ ਟ੍ਰੀਟਮੈਂਟ ਹੁੰਦਾ।
ਹੂੰ।
ਠੀਕ ਹੈ, ਜਦੋਂ ਅਸੀਂ ਕੰਮ ਕਰਦੇ ਬੰਦੇ ਦਾ ਪਰਮਾਨੈਂਟ ਪੇਨ ਬੰਦ ਹੁੰਦਾ।
ਅੱਛਾ, ਤੁਹਾਡੇ ਕੋਲੇ ਮੰਨ ਲਓ ਕੋਈ ਪੰਜ ਦਸ ਸਿਟਿੰਗਾਂ 'ਚ ਬੰਦਾ ਠੀਕ ਹੋ ਗਿਆ, ਉਸ ਤੋਂ ਮੁੜ ਕੇ ਉਹ ਓਕੇ ਹੋ ਗਿਆ?
ਕਿਉਂ ਹੋਊਗਾ ਜੀ? ਜਦ ਤੱਕ ਉਹਦਾ ਜੁਆਇੰਟ ਸਹੀ ਹੈ, ਉਹਨੂੰ ਕੁਛ ਕੋਈ ਦਿੱਕਤ ਹੀ ਨਹੀਂ ਹੋਣੀ।
ਕੋਈ ਦਿੱਕਤ ਨਹੀਂ ਹੁੰਦੀ।
ਹਾਂਜੀ।
ਠੀਕ ਹੈ, ਤਾਂ ਅ, ਆਪਣਾ ਨੰਬਰ ਬਾਈ ਜੀ ਦਾ ਨਾ ਸਕਰੀਨ ਤੇ ਚੱਲੀ ਜਾਂਦਾ, ਤੁਸੀਂ ਇੱਥੇ ਕਿਸੇ ਨੇ ਆਉਣਾ ਹੈ ਤਾਂ ਆ ਸਕਦੇ ਹੋ, ਆਪਣਾ ਜਿਹੜਾ ਇਹ ਇਲਾਜ ਕਰਵਾ ਸਕਦੇ ਹੋ। ਕਿਉਂਕਿ ਬਾਈ ਤੁਹਾਡੇ ਕੋਲ ਪੇਸ਼ੈਂਟ ਕਿੰਨੀ ਦੂਰੋਂ ਦੂਰੋਂ ਆਉਂਦੇ ਹੈਗੇ?
ਹਰਿਆਣਾ, ਹਿਮਾਚਲ, ਪੰਜਾਬ, ਠੀਕ ਹੈ, ਔਰ ਮਤਲਬ ਕਿ ਤਕਰੀਬਨ ਆਪਣੇ ਨੇੜੇ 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 ਜਿੰਨੀਆਂ ਵੀ ਸਟੇਟਾਂ ਨੇ, ਸਾਰਿਆਂ ਤੋਂ ਹੀ ਆਉਂਦੇ ਨੇ ਜੀ ਆਪਣੇ ਕੋਲ।
ਅੱਛਾ, ਫਿਰ ਉਹਨਾਂ ਨੂੰ ਵਾਰ-ਵਾਰ ਆਉਣਾ ਪੈਂਦਾ, ਆਉਂਦੇ ਆ ਲੋਕ ਹਨਾ, ਕਿਉਂਕਿ ਸਿਟਿੰਗਾਂ ਜਿੰਨੀਆਂ।
ਜਿਹੜੇ ਤਾਂ ਜ਼ਿਆਦਾ ਦੂਰੋਂ ਆਉਂਦੇ ਨੇ ਜੀ, ਅਸੀਂ ਉਹਨੂੰ ਕਹਿ ਦਿੰਦੇ ਹਾਂ ਵੀ ਤੁਸੀਂ ਹਫ਼ਤੇ ਬਾਅਦ ਆ ਜਾਇਆ ਕਰੋ।
ਹਫ਼ਤੇ ਬਾਅਦ, ਠੀਕ ਹੈ।
ਹਾਂ, ਨਹੀਂ ਕੀ ਕਰਦੇ ਹਾਂ ਅਸੀਂ ਉਹਨਾਂ ਵਾਸਤੇ ਕੋਈ ਇੱਥੇ ਜਿਵੇਂ ਗੁਰੂ ਘਰ 'ਚ ਰਹਿ ਲਿਆ ਬੰਦਾ, ਦੋ ਤਿੰਨ ਦਿਨ, ਦੋ ਤਿੰਨ ਸਿਟਿੰਗਾਂ ਦੇ ਕੇ ਉਹਨੂੰ ਕੁਝ ਚੱਲਣ ਯੋਗ ਕਰਕੇ ਫਿਰ ਬੁਲਾ ਲੈਂਦੇ ਹਾਂ, ਪੰਦਰਾਂ ਦਿਨਾਂ ਬਾਅਦ ਆ ਜਾਇਆ ਕਰ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਕਿਉਂਕਿ ਅ, ਕਈ ਵਾਰ ਤਾਂ ਢੂਈ ਦਾ ਕੰਮ ਇਹ ਜਿਹਾ, ਇਹੋ ਜਿਹੇ ਵੀ ਲੋਕ ਹੋ ਜਾਂਦੇ ਜਿਨ੍ਹਾਂ ਤੋਂ ਉੱਠਿਆ ਹੀ ਨਹੀਂ ਜਾਂਦਾ ਹਨਾ, ਇਹੋ ਜਿਹੇ ਵੀ ਆਉਂਦੇ ਹੋਣ ਤੁਹਾਡੇ ਕੋਲ, ਉਹ ਤੁਰਨ ਫਿਰਨ ਵਧੀਆ ਵਧੀਆ ਲੱਗ ਜਾਂਦੇ।
ਹਾਂਜੀ ਹਾਂਜੀ ਸਰ, ਬਿਲਕੁਲ ਆਉਂਦੇ। ਕਈ ਤਾਂ ਮਤਲਬ ਕਿ ਸਾਡੇ ਕੋਲ ਇਹੋ ਜਿਹੇ ਆਉਂਦੇ ਨੇ ਵੀ ਉਹਨੂੰ ਦੋ ਦੋ ਬੰਦੇ ਫੜ ਕੇ ਲੈ ਕੇ ਆਉਂਦੇ ਆ, ਦੋ ਤਿੰਨ ਬੰਦੇ ਚੱਕ ਕੇ ਲੈ ਕੇ ਆਉਂਦੇ ਆ, ਜਾਂਦੇ ਹੋਏ ਰੱਬ ਦੀ ਕਿਰਪਾ ਨਾਲ ਆਪ ਤੁਰ ਕੇ ਜਾਂਦੇ ਨੇ। ਇਹੋ ਜਿਹੇ ਵੀ ਸਾਡੇ ਕੋਲ ਕੇਸ ਆਉਂਦੇ ਨੇ।
ਆਂਟੀ, ਕੀ ਨਾਮ ਹੈ ਜੀ, ਕਿੱਥੋਂ ਆਏ ਹੋ ਤੁਸੀਂ?
ਮੇਰਾ ਨਾਮ ਗੀਤਾ, ਮੈਂ ਪਟਿਆਲੇ ਤੋਂ ਆਈ ਹਾਂ।
ਹਾਂਜੀ, ਕੀ ਤਕਲੀਫ ਆਂਟੀ ਤੁਹਾਨੂੰ?
ਮੈਨੂੰ ਤਕਲੀਫ ਬੈਕ ਦੀ ਬਹੁਤ ਜ਼ਿਆਦਾ ਆ।
ਕਮਰ ਦਰਦ ਰਹਿੰਦੀ।
ਕਮਰ ਦਰਦ ਬਹੁਤ ਸੀ।
ਤੇ ਪਹਿਲਾਂ ਹੋਰ ਕਿਤੋਂ ਇਲਾਜ ਵਗੈਰਾ ਕਰਵਾਇਆ ਜੀ?
ਬਹੁਤ ਕਰਾਏ, ਨਹੀਂ ਫਰਕ ਪਿਆ।
ਇਹ ਫਰਕ ਨਹੀਂ ਪਿਆ ਜੀ ਕਿਤੋਂ? ਤੇ ਇੱਥੋਂ ਤੁਹਾਨੂੰ ਕੀ ਫਰਕ ਪੈ ਰਿਹਾ ਹੁਣ?
ਇੱਥੋਂ ਮੈਨੂੰ ਬਹੁਤ, ਮੈਂ ਹਜੇ ਤੀਜੀ ਚੌਥੀ ਕੁ ਵਾਰੀ ਆਈ ਹਾਂ, ਬਹੁਤ ਜ਼ਿਆਦਾ ਫਰਕ ਆ।
ਅੱਛਾ ਜੀ। ਅੱਛਾ, ਕਾਫੀ ਜ਼ਿਆਦਾ ਫਰਕ ਹੈ। ਦਰ- ਦਰਦ ਵਗੈਰਾ ਤੋਂ ਰਾਹਤ ਮਿ-
ਬਹੁਤ ਜ਼ਿਆਦਾ, ਸੱਤਰ ਪਚੱਤਰ। ਹਾਂ, ਦਰਦ ਬਿਲਕੁਲ ਹੁਣ ਠੀਕ ਆ, ਕੋਈ ਦਰਦ ਨਹੀਂ ਆ।
ਕੀ ਲੱਗਦਾ ਕਿ ਸੌ ਪਰਸੈਂਟ ਠੀਕ ਹੋ ਜਾਊਗਾ ਜੀ?
ਬਿਲਕੁਲ, ਜਦ ਸੱਤਰ ਪਰਸੈਂਟ ਠੀਕ ਹੋ ਗਿਆ ਤਾਂ ਤੀਹ ਪਰਸੈਂਟ ਹੀ ਰਹਿ ਗਿਆ ਨਾ।
ਕੀ ਨਾਮ ਹੈ ਵੀਰ ਜੀ, ਕਿੱਥੋਂ ਆਏ ਹੋ?
ਅਮਨਦੀਪ ਸਿੰਘ ਹੈ ਵੀਰੇ ਜੀ, ਮੈਂ ਆਪਣਾ ਬਠਿੰਡੇ ਤੋਂ ਆਇਆ, ਰਾਮਪੁਰੇ ਮੋੜ ਤੋਂ।
ਰਾਮਪੁਰੇ ਮੋੜ ਤੋਂ। ਕੀ ਸਮੱਸਿਆ ਸੀ ਵੀਰੇ ਤੁਹਾਨੂੰ?
ਹਾਂਜੀ ਵੀਰੇ। ਵੀਰੇ ਮੇਰੇ ਚੂਲੇ ਦਾ ਸੀਗਾ, ਚੂਲਾ ਹਿੱਲਿਆ ਹੋਇਆ ਸੀਗਾ ਜੀ।
ਅੱਛਾ, ਤੇ ਇੱਥੇ ਕਿੰਨਵੀਂ ਵਾਰ ਆਏ ਹੋ?
ਹਾਂਜੀ, ਮੈਂ ਦੂਸਰੀ ਵਾਰ ਆਇਆ ਵੀਰੇ।
ਤੇ ਕਿੰਨਾ ਕੁ ਫਰਕ ਹੈ ਵੀਰੇ?
ਮੈਨੂੰ ਸੌ 'ਚੋਂ ਪੰਜਾਹ ਕੁ ਪਰਸੈਂਟ ਫਰਕ ਲੱਗ ਰਿਹਾ ਵੀਰੇ।
ਹੁਣ ਦੂਜੀ ਸਿਟਿੰਗ ਦੇ ਵਿੱਚ ਪੰਜਾਹ ਪਰਸੈਂਟ।
ਹਾਂ, ਦੂਸਰੀ, ਹਾਂਜੀ ਹਾਂਜੀ ਵੀਰੇ।
ਤੇ ਪਹਿਲਾਂ ਵੀਰੇ ਕੀ ਕਿੱਥੋਂ ਕਿੱਥੋਂ ਡਾਕਟਰਾਂ ਕੋਲ ਇਲਾਜ ਕਰਵਾਇਆ ਕਿਤੋਂ?
ਪਹਿਲਾਂ ਵੀਰੇ ਮੈਂ ਹਾਂ ਬਹੁਤ ਡਾਕਟਰਾਂ ਕੋਲ ਦਿਖਾਇਆ, ਸਾਰੇ ਆਪਰੇਸ਼ਨ ਹੀ ਕਹਿ ਰਹੇ ਸੀਗੇ।
ਹੂੰ ਹੂੰ
ਹਾਂ, ਤਾਂ ਕਰਕੇ ਬਸ ਐਡ ਦੇਖੀ ਸੀ ਇਹਨਾਂ ਬਾਈਆਂ ਦੀ, ਦੂਸਰੀ ਵਾਰੀ ਆਇਆ ਸੀ, ਬਹੁਤ ਫਰਕ ਆ ਬਾਈ ਅੱਗੇ ਨਾਲੋਂ।
ਆਪਰੇਸ਼ਨ ਕੀ ਚੂਲੇ ਦਾ ਕਿਹਾ ਸੀਗਾ?
ਹਾਂਜੀ ਹਾਂਜੀ ਵੀਰੇ।
ਅੱਛਾ, ਤੇ ਹੁਣ ਲੱਗਦਾ ਵੀ ਕਰਾਉਣਾ ਪਊਗਾ?
ਨਹੀਂ ਨਹੀਂ ਵੀਰੇ, ਕੋਈ ਦਿੱਕਤ ਨਹੀਂ ਹੁਣ, ਦੂਸਰੀ ਵਾਰ ਦਿਖਾਉਣਾ, ਬਾਕੀ ਸੌ 'ਚੋਂ ਪੰਜਾਹ ਪਰਸੈਂਟ ਸਹੀ ਹੈ।
ਕੀ ਨਾਮ ਹੈ ਜੀ ਤੁਹਾਡਾ, ਕਿਹੜੀ ਜਗ੍ਹਾ ਤੋਂ ਆਏ?
सीमा। सीमा।
ਅਹ ਕਿਹੜੀ ਜਗ੍ਹਾ ਤੋਂ ਆਏ ਜੀ?
Patiala.
ਕੀ ਸਮੱਸਿਆ ਸੀਗੀ ਜੀ ਤੁਹਾਨੂੰ?
मेरे को एक्चुअली ना सर्वाइकल बहुत ज़्यादा था।
ਹਾਂਜੀ।
और मतलब कि दो महीने पहले से तो काफ़ी, मैं दो ढाई महीने हो गए आते हुए।
ਜੀ।
तो पहले तो बहुत ज़्यादा प्रॉब्लम थी, मतलब चला भी नहीं जा, सोया नहीं, सो नहीं पाती थी मैं प्रॉपर।
ਅੱਛਾ ਜੀ।
अभी तो काफ़ी फ़र्क है मतलब मेरे को।
ਕਿੰਨੇ ਕੁ ਪਰਸੈਂਟ ਠੀਕ ਹੋ ਗਏ ਜੀ ਤੁਸੀਂ?
अभी समझो मतलब कि सेवेंटी परसेंट तो मैं ठीक हूँ।
ਠੀਕ ਹੈ, ਠੀਕ ਹੈ।
हाँ जी।
ਤੇ ਪਹਿਲਾਂ ਡਾਕਟਰਸ ਕੋਲ ਗਏ ਹੋਗੇ, ਉਹਨਾਂ ਨੇ ਕੀ ਕਿਹਾ ਸੀਗਾ?
बहुत ज़्यादा, मतलब दवाइयाँ दे देते थे, काफ़ी काफ़ी हैवी देते थे और प्रिकॉशन भी बताते थे, वो भी करते थे।
ਹਾਂਜੀ ਹਾਂਜੀ।
मेन होती थी सोना सोना, नींद नहीं आती थी प्रॉपरली।
ਹੂੰ
मेरे मेरे को ये नहीं समझ मैं गर्दन कैसे रखूँ, मेरे को नींद आए सारी रात, मेरे को यही हो जाता था।
ਹੂੰ ਹੁਣ ਨੀਂਦ ਆ ਰਹੀ ਹੈ ਜੀ ਪ੍ਰੋਪਰ?
हाँ, नींद आती है, सो भी पाती हूँ मतलब कि। बीच हाँ, बीच में हो जाता है अकड़ाहट, अभी थोड़ा होता ही है कि अभी टाइम लगेगा, डॉक्टर साहब बोल रहे थे थोड़ा टाइम लगेगा।
ਤਿੰਨ ਚਾਰ। ਹੂੰ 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 ਹੂੰ
मेरा एक्चुअली मेरे को पंद्रह सोलह साल से है।
ਠੀਕ ਹੈ ਜੀ।
हाँ जी।
ਤੇ ਉਰੇ ਤੁਸੀਂ ਚਾਰ ਪੰਜ ਮਹੀਨੇ ਤੋਂ ਆ ਰਹੇ ਹੋ, ਤੁਹਾਡਾ ਸੱਤਰ ਪਰਸੈਂਟ ਤੁਸੀਂ ਦੱਸੋ।
चार महीने बोलते हैं, ढाई तीन महीने।
से।
ढाई तीन महीने?
हाँ जी।
सत्तर परसेंट ठीक हो गए?
हाँ जी, हाँ जी, अभी तो काफ़ी फ़र्क है।
ठीक है।
प्लस मैं गिर गई थी, मेरे लेग्स में काफ़ी प्रॉब्लम थी, अभी फ़र्क है अभी।
अच्छा, वो भी फर्क है।
हाँ, काफ़ी फ़र्क है। अभी जैसे होता है कि मेरे को अभी मैं इतनी रेस्ट नहीं हो पा रही मेरी प्रॉपर, मेन प्रॉब्लम वो आती है, अदरवाइज ठीक है।
ठीक है। ठीक ठीक है। ठीक है।
मैं फर्स्ट टाइम आया तो मैं चला भी नहीं पा रहा।
ਅੱਛਾ ਜੀ।
और बैक में थी, बैक भी मेरी ठीक है अभी। बैक में बहुत ज़्यादा प्रॉब्लम थी, जब मैं आई थी मैं बैठा नहीं जा रहा था।
ਉਹ ਵੀ ਠੀਕ। ਅੱਛਾ ਜੀ।
हाँ जी, अभी तो हाँ, ठीक है।
ਹੁਣ ਸਾਰਾ ਕੁਝ ਠੀਕ ਹੈ? ਤਾਂ ਬਾਈ ਬਾਕੀ ਹੈ ਨਾ ਜਾਣਕਾਰੀ ਸਾਰੀ ਦੇ ਹੀ ਦਿੱਤੀ ਹੈਗੀ, ਜਿਹੜਾ ਬੇਸਿਕ ਸਮੱਸਿਆ ਬਾਈ ਜੀ ਨੇ ਉਹ ਵੀ ਸਮਝਾ ਦਿੱਤੀ ਹੈ।
ਸਰ
ਸੋ ਕੋਈ ਵੀ ਕਿਸੇ ਨੂੰ ਸਮੱਸਿਆ ਦਾ ਤੁਸੀਂ ਸਕਰੀਨ ਦੇ ਉੱਪਰ ਨੰਬਰ ਚੱਲੀ ਜਾਂਦਾ ਹੈ, ਗੱਲਬਾਤ ਕਰਕੇ ਤੁਸੀਂ ਆ ਸਕਦੇ ਹੋ। Patiala ਆਪਾਂ ਬੈਠੇ ਹਾਂ। ਬਈ ਐਡਰੈਸ ਇੱਕ ਵਾਰ ਦੱਸ ਦਿਓ ਥੋੜਾ।
ਸਰ, ਸਾਡਾ ਐਡਰੈਸ ਹੈਗਾ ਜੀ ਸ- ਸਮਾਣਾ Patiala ਰੋਡ ਦੇ ਉੱਤੇ, ਪਟਿਆਲੇ ਦੇ ਵਿੱਚ ਕਲੀਨਿਕ ਆ ਆਪਣਾ, ਗ੍ਰੀਨ ਪਾਰਕ ਕਲੋਨੀ ਹੈ ਜੀ ਇਹ, ਪਸਿਆਣੇ ਪਿੰਡ ਦੇ ਨੇੜੇ।
ਠੀਕ ਹੈ। ਠੀਕ ਹੈ, ਤਾਂ ਕਿਸੇ ਨੇ ਵੀ ਆਉਣਾ ਆ ਸਕਦੇ ਹੋ। ਤੇ ਬਾਕੀ ਤੁਹਾਡੇ ਆਸ-ਪਾਸ ਤੁਹਾਡੀ ਨਿਗਾਹ ਦੇ ਵਿੱਚ ਕਿਸੇ ਬੰਦੇ ਨੂੰ ਕੋਈ ਕਮਰ ਦੀ, ਕੋਈ ਢੂਹੀ ਦੀ ਸਮੱਸਿਆ ਹੈ, ਤਾਂ ਉਹਨੂੰ ਇਹ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਉਹਦਾ ਕੋਈ ਫਾਇਦਾ ਹੋ ਸਕੇ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਰ ਦੇਣਾ ਜੀ। ਧੰਨਵਾਦ।